ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਹੁਣਾਂ ਦੇ ਵੱਲੋਂ ਜਦੋਂ ਹੁਣ ਰੂਸ ਤੇ ਯੂਕਰੇਨ ਨੂੰ ਜੰਗ ਰੋਕਣ ਦੇ ਲਈ ਆਖਿਆ ਗਿਆ ਸੀਗਾ, ਪਰ ਹਾਲਾਂਕਿ ਹੁਣ ਇਹ ਲਗਾਤਾਰ ਹੀ ਜੰਗ ਜਾਰੀ ਹੈ, ਯਾਨੀ ਕਿ ਹੁਣ ਅਟੈਕਸ ਨਹੀਂ ਰੁਕ ਰਹੇ ਨੇ, ਲਗਾਤਾਰ ਹੀ ਇੱਕ ਦੂਸਰੇ ਦੇ ਉੱਤੇ ਹਮਲੇ ਕਰਦੇ ਨਜ਼ਰ ਆ ਰਹੇ ਨੇ ਦੋਵੇਂ ਦੇਸ਼। ਤੇ ਇਸ ਤੋਂ ਬਾਅਦ ਦੱਸ ਦਈਏ ਕਿ ਡੋਨਲਡ ਟਰੰਪ ਨੇ ਬੇਹੱਦ ਵੱਡਾ ਬਿਆਨ ਦਿੱਤਾ ਹੈ। ਡੋਨਲਡ ਟਰੰਪ ਦੇ ਵੱਲੋਂ ਕਿਹਾ ਗਿਆ ਸੀਗਾ ਕਿ ਜੇਕਰ ਹੁਣ ਦੋਹਾਂ ਦੇਸ਼ਾਂ ਨੇ ਜਦੋਂ ਜੰਗ ਨਹੀਂ ਰੋਕੀ ਤਾਂ ਟੈਰਿਫ ਨੂੰ ਲੈ ਕੇ ਗੱਲ ਆਖੀ ਸੀ, ਇੱਕ ਧਮਕੀ ਕਹਿ ਸਕਦੇ ਦਿੱਤੀ ਸੀ, ਪਰ ਦੋਹਾਂ ਦੇਸ਼ਾਂ ਤੇ ਕੋਈ ਅਸਰ ਹੁੰਦਾ ਹੋਇਆ ਨਹੀਂ ਦਿਖਾਈ ਦੇ ਰਿਹਾ। ਪੂਰਾ ਮਾਮਲਾ ਕੀ ਹੈ, ਉਹ ਤੁਹਾਡੇ ਨਾਲ ਸਾਂਝਾ ਕਰ ਲੈਂਦੇ ਹਾਂ ਕਿ ਆਖਿਰਕਾਰ ਹੁਣ ਰੂਸ ਤੇ ਯੂਕਰੇਨ ਦੀ ਜੰਗ ਨੂੰ ਲੈ ਕੇ ਕੀ ਕੁਝ ਨਵੀਂ ਅਪਡੇਟ ਆ ਗਈ ਹੈ, ਕਿਸ ਤਰੀਕੇ ਦੇ ਨਾਲ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਉਹਨਾਂ ਦੇ ਵੱਲੋਂ ਵੱਡੇ ਬਿਆਨ ਦਿੱਤੇ ਗਏ ਨੇ। ਦਰਅਸਲ ਦੱਸ ਦਈਏ ਕਿ ਹੁਣ ਦੋਵਾਂ ਦੇਸ਼ਾਂ ਦੇ ਵਿੱਚ ਜੰਗ ਰੁਕਣੀ ਚਾਹੀਦੀ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਉਹਨਾਂ ਦਾ ਕਹਿਣਾ ਸੀ ਕਿ ਜਿਸ ਤਰੀਕੇ ਦੇ ਨਾਲ ਜੰਗ ਹੋ ਰਹੀ ਹੈ, ਇਸ ਨੂੰ ਰੋਕ ਲੈਣਾ ਚਾਹੀਦਾ ਤੇ ਜਲਦ ਹੀ ਉਹਨਾਂ ਨੇ ਕਿਹਾ ਸੀਗਾ ਕਿ ਪਾਬੰਦੀਆਂ ਤੇ ਟੈਕਸ ਨਾਲ ਸਜ਼ਾ ਦੇਣ ਦੀ ਧਮਕੀ ਜਦੋਂ ਦਿੱਤੀ ਸੀ, ਉਸ ਦੇ ਬਾਵਜੂਦ ਵੀ ਯੂਕਰੇਨ ਦੇ ਨਾਗਰਿਕਾਂ ਖੇਤਰਾਂ ਤੇ ਆਪਣੀ ਬੰਬਾਰੀ ਜਾਰੀ ਰੱਖੀ ਹੈ ਔਰ ਰੂਸੀ ਜਿਹੜੇ ਸੀਗੇ ਉਹਨਾਂ ਨੇ ਗਲਾਈਡ ਬੰਬਾਂ ਨਾਲ ਅਤੇ ਮਿਜ਼ਾਈਲਾਂ ਨਾਲ ਯੂਕਰੇਨ ਦੀ ਇੱਕ ਜੇਲ੍ਹ ਅਤੇ ਇੱਕ ਮੈਡੀਕਲ ਸਹੂਲਤ ਤੇ ਦਿਨ ਰਾਤ ਹਮਲੇ ਕੀਤੇ ਨੇ, ਜਿਸ ਵਿੱਚ ਘੱਟੋ ਘੱਟ 21 ਵਿਅਕਤੀਆਂ ਦੀ ਮੌਤ ਹੋਈ ਹੈ। ਦੱਸ ਦਈਏ ਕਿ ਅਧਿਕਾਰੀਆਂ ਨੇ ਦੱਸਿਆ ਕਿ ਯੂਕਰੇਨ ਦੇ ਦੱਖਣੀ ਪੂਰਬ ਦੇ ਖੇਤਰ ਦੇ ਵਿੱਚ ਇੱਕ ਜੇਲ੍ਹ ਅਤੇ ਰੂਸੀ ਹਵਾਈ ਹਮਲੇ ਵਿੱਚ ਘੱਟੋ ਘੱਟ 17 ਕੈਦੀ ਮਾਰੇ ਗਏ ਨੇ ਔਰ 80 ਤੋਂ ਵੱਧ ਜ਼ਖਮੀ ਹੋਏ ਨੇ। ਦੱਸ ਦਈਏ ਕਿ ਹੁਣ ਕਈ ਖੇਤਰਾਂ ਵਿੱਚ ਘੱਟੋ ਘੱਟ ਇੰਨੇ ਕੁ ਜ਼ਿਆਦਾ ਹਾਲਾਤ ਬੁਰੇ ਹੋ ਗਏ ਕਿ ਕਈ ਲੋਕਾਂ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ, ਕਈ ਲੋਕ ਗੰਭੀਰ ਰੂਪ ਨਾਲ ਜ਼ਖਮੀ ਹੋ ਰਹੇ ਨੇ। ਡੋਨਲਡ ਟਰੰਪ ਉਹਨਾਂ ਨੇ ਕਿਹਾ ਸੀਗਾ ਉਹ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੂੰ 3 ਸਾਲਾਂ ਦੀ ਜੰਗ ਤੋਂ ਬਾਅਦ ਯੂਕਰੇਨ ਅਤੇ ਕਤਲੇਆਮ ਬੰਦ ਕਰਨ ਲਈ 10 ਤੋਂ 12 ਦਿਨ ਦੇ ਰਹੇ ਨੇ। ਤਾਂ ਇਹ ਕਦਮ ਦਾ ਮਤਲਬ ਹੈ ਕਿ ਟਰੰਪ 7 ਤੋਂ ਲੈ ਕੇ 9 ਅਗਸਤ ਤੱਕ ਸ਼ਾਂਤੀ ਯਤਨਾਂ ਵਿੱਚ ਪ੍ਰਗਤੀ ਚਾਹੁੰਦੇ ਨੇ। ਟਰੰਪ ਨੇ ਯੁੱਧ ਖਤਮ ਕਰਨ ਬਾਰੇ ਗੱਲ ਕਰਨ ਦੇ ਬਾਵਜੂਦ ਯੂਕਰੇਨੀ ਨਾਗਰਿਕਾਂ ਨੇ ਬੰਬਾਰੀ ਜਾਰੀ ਰੱਖਣ ਲਈ ਪੁਤਿਨ ਨੂੰ ਵਾਰ-ਵਾਰ ਝਿੜਕਿਆ। ਪਰ ਦੱਸ ਦਈਏ ਕਿ ਹੁਣ ਆਪਣੀਆਂ ਚਾਲਾਂ ਨਹੀਂ ਬਦਲਦੀਆਂ ਨਜ਼ਰ ਆ ਰਿਹਾ ਤੇ ਇਸੇ ਤਰੀਕੇ ਦੇ ਨਾਲ ਟਰੰਪ ਨੇ ਜਦੋਂ ਸਕਾਟਲੈਂਡ ਦੌਰੇ ਤੇ ਕਿਹਾ ਕਿ ਮੈਂ ਰਾਸ਼ਟਰਪਤੀ ਪੁਤਿਨ ਤੋਂ ਨਿਰਾਸ਼ ਹਾਂ। ਹਾਲਾਂਕਿ ਪੁਤਿਨ ਦੇ ਇੱਕ ਛੋਟੀ ਚੋਟੀ ਦੇ ਲੈਫਟੀਨੈਂਟ ਨੇ ਟਰੰਪ ਨੂੰ ਰੂਸ ਨਾਲ ਅਲਟੀਮੇਟਮ ਗੇਮ ਖੇਡਣ ਵਿਰੁੱਧ ਚੇਤਾਵਨੀ ਦਿੱਤੀ ਸੀ ਔਰ ਸਾਬਕਾ ਰਾਸ਼ਟਰਪਤੀ ਜਿਹੜੇ ਸੀਗੇ ਔਰ ਉਹਨਾਂ ਦੇ ਵੱਲੋਂ ਕਿਹਾ ਕਿ ਜੋ ਦੇਸ਼ ਦੀ ਸੁਰੱਖਿਆ ਪ੍ਰੀਸ਼ਦ ਦੇ ਉਪ ਮੁਖੀ ਨੇ, ਉਹ ਸੋਸ਼ਲ ਪਲੇਟਫਾਰਮ ਦੇ ਉੱਤੇ ਐਕਸ ਤੇ ਲਿਖਦੇ ਨੇ ਔਰ ਉਹਨਾਂ ਨੇ ਲਿਖਿਆ ਕਿ ਰੂਸ ਇਜ਼ਰਾਈਲ ਜਾਂ ਈਰਾਨ ਵੀ ਨਹੀਂ ਹੈ ਔਰ ਹਰ ਨਵਾਂ ਜਿਹੜਾ ਅਲਟੀਮੇਟਮ ਇੱਕ ਧਮਕੀ ਹੈ ਤੇ ਯੁੱਧ ਵੱਲ ਇੱਕ ਕਦਮ ਹੈ, ਤੇ ਰੂਸ ਅਤੇ ਯੂਕਰੇਨ ਵਿਚਕਾਰ ਨਹੀਂ ਬਲਕਿ ਉਸਦੇ ਆਪਣੇ ਦੇਸ਼ ਦੇ ਨਾਲ ਹੈ। ਦੱਸ ਦਈਏ ਕਿ ਹੁਣ ਅਮਰੀਕਾ ਦੇ ਰਾਸ਼ਟਰਪਤੀ ਜਿਹੜੇ ਡੋਨਲਡ ਟਰੰਪ ਨੇ, ਉਹ ਲਗਾਤਾਰ ਰੂਸ ਤੇ ਯੂਕਰੇਨ ਨੂੰ ਜੰਗ ਰੋਕਣ ਲਈ ਆਖ ਰਹੇ ਨੇ, ਪਰ ਲਗਾਤਾਰ ਹੀ ਅਟੈਕਸ ਜਿਹੜੇ ਕੀਤੇ ਜਾ ਰਹੇ ਨੇ, ਇਹ ਜੰਗ ਨਹੀਂ ਰੁਕ ਰਹੀ। ਤਾਂ ਹੁਣ ਉਸ ਤੋਂ ਬਾਅਦ ਡੋਨਲਡ ਟਰੰਪ ਨੇ ਕਿਹਾ ਕਿ ਉਹ ਪੁਤਿਨ ਤੋਂ ਗੁੱਸਾ ਨੇ ਕਿਉਂਕਿ ਉਹ ਗੱਲ ਨਹੀਂ ਮੰਨ ਰਹੇ ਨੇ, ਇਹ ਝਗੜਾ ਕਿਵੇਂ ਸੁਲਝਣਾ ਚਾਹੀਦਾ, ਇਹ ਰੁਕਣਾ ਚਾਹੀਦਾ। ਤੇ ਇਸ ਨੂੰ ਲੈ ਕੇ ਹੁਣ ਟਰੰਪ ਨੇ ਚੇਤਾਵਨੀ ਦਿੱਤੀ ਹੈ ਔਰ ਕਿਹਾ ਕਿ ਇਹ ਜੰਗ ਨਾ ਰੁਕੀ ਤਾਂ ਔਖਾ ਹੋ ਸਕਦਾ। ਤੇ ਦੱਸ ਦਈਏ ਕਿ ਇਸੇ ਤਰੀਕੇ ਦੇ ਨਾਲ ਪਰ ਦੋਹਾਂ ਦੇਸ਼ਾਂ ਦੀ ਜੰਗ ਰੁਕਣ ਦਾ ਨਾਮ ਨਹੀਂ ਲੈ ਰਹੀ ਹੈ, ਤਾਂ ਇਹ ਮਾਮਲਾ ਹੁਣ ਸੁਰਖੀਆਂ ਦਾ ਵਿਸ਼ਾ ਬਣਦਾ ਨਜ਼ਰ ਆ ਰਿਹਾ ਤੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਸ਼ਾਂਤੀ ਦੀ ਉਡੀਕ ਕਰਦੇ ਨੇ ਕਿ ਸ਼ਾਂਤੀ ਦੋਹਾਂ ਦੇਸ਼ਾਂ 'ਚ ਬਣੇਗੀ, ਪਰ ਤਲਖੀ ਵਾਲਾ ਮਾਹੌਲ ਨਜ਼ਰ ਆ ਰਿਹਾ।